chandigarh ਵਿੱਚ ਵਿਸਾਖੀ ਦੇ ਮੌਕੇ ਆਰਗੇਨਾਈਜ਼ ਕਰਵਾਈ ਗਈ ਹੈ ਵਿਸਾਖੀ ਕਾਰ ਸਪ੍ਰਿੰਟ ਰੈਲੀ। ਇਹ ਪੂਰੀ ਰੈਲੀ ਆਰਗੇਨਾਈਜ਼ ਕਰਵਾਈ ਗਈ ਹੈ ਟੀਮ chandigarh ਐਡਵੈਂਚਰ ਸਪੋਰਟਸ ਵੱਲੋਂ ਤੇ ਇਸੇ ਪੂਰੀ ਰੈਲੀ ਬਾਰੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਟੀਮ chandigarh ਐਡਵੈਂਚਰ ਸਪੋਰਟਸ ਦੇ ਆਰਗੇਨਾਈਜ਼ਰ Gurpreet Aulakh. ਗੁਰਪ੍ਰੀਤ ਜੀ, ਇਹ ਪੂਰੀ ਜਿਹੜੀ ਰੈਲੀ ਤੁਸੀਂ ਆਰਗੇਨਾਈਜ਼ ਕਰਵਾਈ ਹੈ, ਕੀ ਕੁਝ ਖਾਸ ਹੈਗਾ ਇਸ ਪੂਰੀ ਰੈਲੀ ਦੇ ਵਿੱਚ ਤੇ ਵਿਸਾਖੀ ਦੇ ਮੌਕੇ ਹੀ ਕਿਉਂ ਆਰਗੇਨਾਈਜ਼ ਕਰਵਾਈ ਰੈਲੀ, ਉਹਦੇ ਬਾਰੇ ਸਾਨੂੰ ਦੱਸੋ।
ਇਹ 5th edition ਹੈ ਜੀ ਇਹਦਾ chandigarh ਵਿੱਚ। ਵਿਸਾਖੀ ਦੇ ਮੌਕੇ ਤੇ ਇਸ ਲਈ ਕਰਾਈ ਹੈ ਵੀ ਇੱਕ ਤਾਂ ਇਹ ਇੱਕ ਟਾਈਮ ਹੈ ਜਦੋਂ ਸਾਰੇ ਕੰਪੀਟੀਟਰ, ਸਾਰਿਆਂ ਦੇ ਐਗਜ਼ਾਮ ਸਾਰਾ ਖਤਮ ਹੋ ਕੇ ਫ੍ਰੀ ਹੁੰਦੇ ਆ, ਮੋਰ ਓਵਰ ਸੰਡੇ ਵੀ ਸੀਗਾ ਨਾਲ, ਇਸ ਕਰਕੇ ਇਹਨੂੰ ਵਿਸਾਖੀ ਦੇ ਨਾਲ ਕੋਆਰਡੀਨੇਟ ਕੀਤਾ ਗਿਆ ਸੀਗਾ। ਇਹ 5th edition ਹੈ। ਇਸ ਰੈਲੀ ਜਿਹੜੀ ਇਹਦਾ ਮੇਨ ਐਡਵਾਂਟੇਜ, ਜਿਹਦੀ ਮੇਨ ਇਹਦੀ ਖਾਸੀਅਤ ਜੇ ਆਪਾਂ ਕਹਿ ਸਕਦੇ ਹਾਂ, ਤਾਂ ਉਹ ਇਹ ਹੈਗੀ ਕਿ ਜੇ ਆਪਾਂ ਕਿਸੇ ਵੀ ਲੰਬੀ ਰੈਲੀ 'ਚ ਕਿਤੇ ਵੀ ਜਾਣਾ ਹੋਏ ਤਾਂ ਸਾਨੂੰ ਬਹੁਤ ਸਾਰਾ ਪੈਸਾ, ਬਹੁਤ ਟਾਈਮ, ਗੱਡੀਆਂ ਤਿਆਰ ਚਾਹੀਦੀਆਂ, ਬੈਕਅਪ ਚਾਹੀਦੀ ਹੈ। ਇਹਦੇ ਵਿੱਚ ਅਸੀਂ 8.5 ਕਿਲੋਮੀਟਰ ਵਿੱਚ ਹੀ ਉਹ ਸਾਰੇ ਕੰਪੋਨੈਂਟ ਪਾਤੇ ਆ। ਅਸੀਂ ਟਾਰਮੈਕ ਵੀ ਪਾ ਦਿੱਤਾ, ਅਸੀਂ ਗ੍ਰੇਵਲ ਵੀ ਪਾ ਦਿੱਤਾ, ਅਸੀਂ ਡਰਟ ਵੀ ਪਾ ਦਿੱਤਾ, ਤਾਂ ਕਿ ਇੱਕ ਰੈਲਿਸਟ ਨੂੰ ਕੰਪਲੀਟ ਐਕਸਪੀਰੀਅੰਸ ਮਿਲ ਜਾਂਦਾ ਕਿ what really real rallying is like. ਤੇ ਨੰਬਰ 2, ਇਹਦੇ ਵਿੱਚ ਇੰਡੀਆ ਦੇ ਸਾਰੇ ਟੌਪ ਡਰਾਈਵਰਸ ਆਏ ਹੋਏ ਆ। ਚੇਨਈ ਤੋਂ ਵੀ ਆਏ ਹੋਏ, ਬੈਂਗਲੌਰ ਤੋਂ ਵੀ ਆਏ ਹੋਏ ਆ। We have drivers Uttarakhand ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਹਰ ਜਗ੍ਹਾ ਤੋਂ ਆਏ ਹੋਏ ਨੇ, ਜਿਨ੍ਹਾਂ ਨੂੰ ਇੱਕ ਨਵਾਂ ਜਿਹੜਾ ਬਿਗਨਰ ਹੈ ਉਹ ਦੇਖ ਕੇ ਲਰਨ ਕਰ ਸਕਦਾ। ਕੋਈ ਵੀ ਲੰਬੀ ਰੈਲੀ ਵਿੱਚ it is not possible, ਕਿਉਂਕਿ ਉਹ ਸਾਰੀ ਸਟੇਜ ਬਹੁਤ ਲੰਬੀ ਟਰੈਵਲ ਕਰ ਰਹੀ ਹੈ, ਕਿਤੇ ਦੂਰ ਜਾ ਰਹੀ ਹੈ। ਇਹਦੇ ਵਿੱਚ it is a close circuit. ਉਹ ਜਿਹੜਾ ਵੀ ਟਰਨ, ਐਂਗਲ ਕੀ ਉਹਨੂੰ ਲੈਣਾ ਚਾਹੀਦਾ, ਅਪਰੋਚ ਕਿਵੇਂ ਉਹਨੂੰ ਲੈਣਾ ਚਾਹੀਦਾ, ਟਰਨ ਕਿਵੇਂ ਟਾਈਮ ਸੇਵ ਕਰਨਾ ਚਾਹੀਦਾ, it is a training ground for him. ਤੇ ਇੱਕ ਅੱਗੇ ਜੂਨ ਵਿੱਚ ਆ ਰਹੀ ਹੈ ਮੁਗਲ ਰਾਈਡ, ਜਿਹਦਾ ਟਰੈਕ ਬਿਲਕੁਲ ਹੀ ਇਹਦੇ ਨਾਲ ਸਿਮਿਲਰ ਹੈ, ਪੈਰਲਲ ਟਰੈਕ ਹੈ, ਤੇ ਇਸ ਲਈ ਬਹੁਤ ਜ਼ਿਆਦਾ ਇਸ ਇਵੈਂਟ ਦੀ ਪਪੂਲੈਰਿਟੀ ਹੈ, ਕਿਉਂਕਿ ਸਾਰੇ ਜਣਿਆਂ ਨੂੰ ਮੁਗਲ ਰਾਈਡ ਦਾ ਇੱਕ ਟ੍ਰੇਨਿੰਗ ਗਰਾਊਂਡ ਮੰਨ ਕੇ ਚੱਲ ਰਹੇ ਨੇ।
ਇਹ ਸਿਰਫ ਇੱਕ ਦਿਨ ਦਾ ਇਵੈਂਟ ਹੈਗਾ ਜਿਹੜਾ ਤੁਸੀਂ ਕੰਡਕਟ ਕਰਵਾਉਂਦੇ ਹੋ ਤੇ ਇੱਕ ਦਿਨ ਦੇ ਲਈ ਜਦੋਂ ਇੰਨੀ ਦੂਰੋਂ ਜਿਹੜੇ ਪਾਰਟਿਸਿਪੈਂਟਸ ਹੈਗੇ ਉਹਨਾਂ ਨੂੰ ਇਨਵਾਈਟ ਕਰਨਾ ਹੁੰਦਾ ਇੱਥੇ ਆ ਕੇ ਪਾਰਟਿਸਿਪੇਟ ਕਰਨ ਦੇ ਲਈ, ਤਾਂ ਕੀ ਆਰਗੇਨਾਈਜ਼ ਕਰਨ ਵਿੱਚ ਕਿਸੇ ਕਿਸਮ ਦੀ ਦਿੱਕਤ ਆਉਂਦੀ ਹੈ ਜਾਂ ਕਦੇ ਹੋਇਆ ਕਿ ਪਾਰਟਿਸਿਪੈਂਟਸ ਵੱਲੋਂ ਕਿਸੇ ਕਿਸਮ ਦੀ ਨਾ ਨੁੱਕਰ ਹੋਈ ਹੋਵੇ ਕਿ ਨਹੀਂ, ਅਸੀਂ ਇੱਕ ਦਿਨ ਲਈ ਕਿਉਂ ਪਾਰਟਿਸਿਪੇਟ ਕਰਨ ਜਾਈਏ?
ਨਹੀਂ, ਸਾਡੇ ਕੇਸ ਵਿੱਚ ਬਿਲਕੁਲ ਹੀ ਇਸ ਤੋਂ ਉਲਟਾ ਹੈਗਾ, ਕਿਉਂਕਿ ਸਾਡੇ ਇਵੈਂਟਸ ਵਿੱਚ ਜਿਹੜੇ ਡਰਾਈਵਰਸ ਹੈ ਉਹ ਵੇਟ ਕਰਦੇ ਆਉਣ ਲਈ, ਕਿਉਂਕਿ ਸਾਡੇ ਇੱਕ ਇਵੈਂਟਸ ਦਾ ਮੇਨ ਚੀਜ਼ ਹੁੰਦੀ ਹੈ ਕਿ it is a driver friendly event. ਜੇ ਡਰਾਈਵਰ ਨੂੰ ਜਿਸ ਟਾਈਮ ਤੇ ਉਹ ਕਹਿੰਦਾ ਮੈਂ ਰਾਊਂਡ ਲਾਉਣਾ ਹੈ, ਜੋ ਉਹਨੇ ਕਰਨਾ ਹੈ, ਉਸ ਹਿਸਾਬ ਨਾਲ ਅਸੀਂ ਇਵੈਂਟ ਨੂੰ ਮੋਲਡ ਕਰਦੇ ਹਾਂ, so that he has a good time, he has a party time.
At the same time ਸਾਨੂੰ ਇਹ ਦੱਸੋ ਕਿ ਪੂਰੀ ਜਿਹੜੀ ਇਹ ਰੈਲੀ ਆਰਗੇਨਾਈਜ਼ ਕਰਵਾਈ ਹੈ ਤੁਸੀਂ, ਇਹ ਜਿਹੜੀਆਂ ਪਹਿਲੀਆਂ ਤੁਸੀਂ ਰੈਲੀਜ਼ ਆਰਗੇਨਾਈਜ਼ ਕਰਦੇ ਹੋ ਜਾਂ ਜਿਹੜੀਆਂ ਰੈਗੂਲਰ ਰੈਲੀਜ਼ ਕੰਡਕਟ ਕਰਵਾਈਆਂ ਜਾਂਦੀਆਂ, ਉਹਨਾਂ ਤੋਂ ਕਿਸ ਤਰ੍ਹਾਂ ਨਾਲ ਹਟ ਕੇ, ਕਿਸ ਤਰ੍ਹਾਂ ਨਾਲ ਡਿਫਰੈਂਟ ਆ ਬਾਕੀ ਰੈਲੀਜ਼ ਤੋਂ?
ਉਹਨਾਂ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਹੈ। ਉਹ ਡਿਫਰੈਂਸ ਮੇਨ ਜਿਹੜਾ ਹੈਗਾ ਉਹ ਤੇ ਹੈ ਕਿ ਅਸੀਂ ਆਟੋਕ੍ਰਾਸ ਜਾਂ ਜਿਹੜੀਆਂ ਹੋਰ ਇਵੈਂਟਸ ਕਰਾਉਂਦੇ ਆ, ਉਹਨਾਂ 'ਚ ਸਪੀਡਸ ਇੰਨੀਆਂ ਹਾਈ ਨਹੀਂ ਹੁੰਦੀਆਂ, ਟਰੈਕ ਸਿਰਫ 1 ਕਿਲੋਮੀਟਰ ਦਾ ਹੁੰਦਾ ਤੇ ਟਰਨਸ ਬਹੁਤ ਜ਼ਿਆਦਾ ਹੁੰਦੇ। ਉਹਦੇ 'ਚ ਅਸੀਂ ਟੈਕਨੀਕਲ ਡਰਾਈਵਿੰਗ ਤੇ ਹੋਰ ਅਪਰੋਚ ਜਿਹੜੀ ਹੈ ਉਹ ਡਰਾਈਵਰ ਦੇ ਐਕਸਪਲੋਇਟ ਕਰਦੇ ਆ। ਇਹ ਇੱਕ ਲੌਂਗ ਸਟੇਜ ਰੈਲੀ ਹੈ 8.5 ਕਿਲੋਮੀਟਰ ਦੀ, ਜਿਹਦੇ ਵਿੱਚ he is touching top speed ਜਿਹੜੀ ਉਹ 160 ਕਿਲੋਮੀਟਰ ਪਰ ਆਰ ਵੀ ਟੱਚ ਕਰ ਰਿਹਾ ਕਿਤੇ ਕਿਤੇ ਜਾ ਕੇ, and then he is braking and again negotiating. So ਇੱਕ ਬਿਲਕੁਲ ਹੀ ਡਿਫਰੈਂਟ ਬਾਲ ਗੇਮ ਹੈ ਆਟੋਕ੍ਰਾਸ ਤੇ ਉਹਨਾਂ ਚੀਜ਼ ਤੋਂ। We call it a single stage event.
ਤੇ ਇਹ ਸਿੰਗਲ ਸਟੇਜ ਇਵੈਂਟ ਕੰਡਕਟ ਕਰਵਾਉਣ ਦੇ ਲਈ ਜਿਸ ਕਿਸਮ ਨਾਲ ਤੁਸੀਂ ਟਰੈਕਸ ਦੀ ਗੱਲ ਕੀਤੀ, ਟਰੈਕਸ ਪ੍ਰਿਪੇਅਰ ਕਰਨਾ, ਐਟ the same time ਉਹ ਟਰੈਕਸ ਦੇ ਉੱਤੇ ਜਿਸ ਕਿਸਮ ਦੀ ਟਰੈਕ ਸੇਫਟੀ ਯੂਜ਼ ਕਰਨ ਦੀ ਜ਼ਰੂਰਤ ਹੈ, ਉਹ ਸਾਰਾ ਕੁਝ ਕਿਸ ਤਰ੍ਹਾਂ ਮੈਨੇਜ ਕੀਤਾ ਗਿਆ ਤੇ ਕਿੰਨਾ ਅੱਛਾ ਸਾਰਾ ਪ੍ਰੋਵੀਜ਼ਨਸ ਜਿਹੜੀਆਂ ਹੈਗੀਆਂ ਉਹਨਾਂ ਦਾ ਖਿਆਲ ਰੱਖਿਆ ਗਿਆ?
ਇਹਦੇ ਵਿੱਚ ਅਸੀਂ ਦੋ ਮੇਨ ਕੈਟਾਗਰੀਜ਼ ਨੂੰ ਡਿਵਾਈਡ ਕੀਤਾ ਹੈ ਕਾਰਸ ਨੂੰ, ਇੱਕ ਨੂੰ ਜ਼ੈਪ ਤੇ ਇੱਕ ਅਸੀਂ ਜ਼ਿਪ ਕੈਟਾਗਰੀ ਕਰਨੇ ਆ। ਜਿਹੜੀ ਜ਼ੈਪ ਕੈਟਾਗਰੀ ਹੈ ਉਹ ਹੈਗੀ ਮੋਡੀਫਾਈਡ ਰੈਲੀ ਪ੍ਰੀਪੇਅਰਡ ਕਾਰਸ, ਜਿਹਦੇ ਵਿੱਚ ਅਸੀਂ ਟਰੈਕ ਜਿਹੜਾ ਬੜਾ ਵਾਈਡ ਰੱਖਿਆ ਤਾਂ ਕਿ ਜਿਹੜਾ ਕੰਪੀਟੀਟਰ ਹੈ ਉਹ ਜਿੰਨੀ ਮਰਜ਼ੀ ਹਾਈ ਸਪੀਡ ਵੀ ਅਚੀਵ ਕਰੇ ਤੇ ਕੋਈ ਪ੍ਰੋਬਲਮ ਨਹੀਂ ਹੈ, because ਉਹਦੀ ਕਾਰ ਪ੍ਰੀਪੇਅਰਡ ਹੈ, it is safe. ਉਹਦੇ 'ਚ ਰੋਲ ਕੇਜ ਲੱਗਾ ਹੋਇਆ, ਉਹਦੇ 'ਚ ਉਹਨੂੰ ਸੱਟ ਨਹੀਂ ਲੱਗ ਸਕਦੀ। ਮਤਲਬ ਅਸੀਂ ਜਿਹੜੀ ਰੋਲ ਕੇਜ ਵਾਲੀ ਪ੍ਰੀਪੇਅਰਡ ਕਾਰ ਹੈ ਉਹਨੂੰ ਅਸੀਂ ਕਹਿੰਦੇ ਹਾਂ ਕਿ it is safer than a cockpit of aeroplane, ਤੇ ਉਹਦੇ ਵਿੱਚ ਉਹ ਅਸੀਂ ਫੁੱਲ ਆਊਟ ਜਾਂਦੇ ਹਾਂ। ਫਿਰ ਜਿਹੜੀ ਦੂਸਰੀ ਜ਼ਿਪ ਕੈਟਾਗਰੀ ਹੈ, ਜਿਹਦੇ ਵਿੱਚ ਫਰੈਸ਼ਰਸ ਨੂੰ ਚਾਂਸ ਦਿੰਦੇ ਹਾਂ, ਸਾਰਾ ਕੁਝ ਦਿੰਦੇ ਹਾਂ, ਉਹਦੇ ਵਿੱਚ ਫਿਰ ਅਸੀਂ ਟਰੈਕ ਨੂੰ ਟਾਈਟ ਕਰ ਦਿੰਦੇ ਹਾਂ। ਜਿਵੇਂ ਹਰ ਟਰਨ ਤੋਂ ਪਹਿਲਾਂ ਅਸੀਂ ਇੱਕ ਸ਼ਿਕੇਨ ਬੈਂਡ ਪਾ ਦਾਂਗੇ ਤਾਂ ਉਹਦੀ ਸਪੀਡ ਬ੍ਰੇਕ ਕਰ ਦਿਆਂਗੇ ਤਾਂ ਕਿ ਉਹ ਜਿਹੜਾ ਟਰਨ ਹੈ ਉਹ 30-40 ਕਿਲੋਮੀਟਰ ਪਰ ਆਰ ਤੋਂ ਉੱਪਰ ਨਾ ਲਏ, ਤਾਂ ਉਹਨੂੰ ਸਲਾਈਡ ਕਰਕੇ ਜਾਂ ਇੱਧਰ ਉੱਧਰ ਜਾਣ ਦਾ ਚਾਂਸ ਨਹੀਂ ਹੈ। But otherwise he can practice and learn the technique ਕਿ ਕੀ ਹੁੰਦਾ ਹੈ। ਤੇ ਬਾਕੀ ਸੇਫਟੀ ਲਈ ਐਜ਼ ਆਲਵੇਜ਼ ਜੀ ਫੋਰਟਿਸ ਸਾਡੇ ਨਾਲ ਹੈ। ਫੋਰਟਿਸ ਦੀਆਂ ਤਿੰਨ ਐਂਬੂਲੈਂਸਸ ਵਿਦ ਡਾਕਟਰਸ। ਡਾਕਟਰ ਬਾਠ ਨੇ ਸਾਡੇ chief medical officer, he is the renowned orthopedician of Chandigarh, ਤੇ ਉਹ ਵੀ ਸਾਡੇ ਨਾਲ ਨੇ ਇੱਥੇ ਤੇ ਉਹ ਦੇਖ ਰਹੇ ਨੇ।
ਪਾਰਟਿਸਿਪੇਸ਼ਨ ਕੈਸੀ ਦੇਖਣ ਨੂੰ ਮਿਲ ਰਹੀ ਹੈ ਇਸ ਰੈਲੀ ਦੇ ਵਿੱਚ?
ਪਾਰਟਿਸਿਪੇਸ਼ਨ ਜੀ ਵਰਲਡ ਨਹੀਂ, ਮਤਲਬ ਸੌਰੀ, ਇੱਥੋਂ ਦਾ ਇੰਡੀਆ ਦਾ ਰਿਕਾਰਡ ਅੱਜ ਕ੍ਰੀਏਟ ਹੋਇਆ। ਅਸੀਂ 240 ਰੇਸਸ ਅੱਜ ਕਰਾਂਗੇ ਕੰਪਲੀਟ। ਵੀ ਆਲਰੇਡੀ ਅਸੀਂ 170 ਦੇ ਕਰੀਬ ਕਰ ਚੁੱਕੇ ਹਾਂ ਤੇ ਅਖੀਰਲੀਆਂ 60 ਰਹਿੰਦੀਆਂ ਨੇ ਜੋ ਅਸੀਂ ਅਗਲੇ 1.5 ਘੰਟੇ 'ਚ ਖਤਮ ਕਰਕੇ ਤੇ 5 ਵਜੇ ਇਹਨੂੰ ਵਾਈਂਡ ਅਪ ਕਰਾਂਗੇ।
ਦੋ ਕੈਟਾਗਰੀਜ਼, bikes ਦੇ ਵਿੱਚ ਅਲੱਗ ਕੈਟਾਗਰੀ ਹੈਗੀ ਹੈ, ਕਾਰਸ ਦੇ ਵਿੱਚ ਅਲੱਗ ਕੈਟਾਗਰੀ ਹੈ, ਤਾਂ ਕੀ ਐਸਾ ਵੀ ਕਦੇ ਹੁੰਦਾ ਹੈ ਕਿ bikes ਦੇ ਵਿੱਚ ਜ਼ਿਆਦਾ ਪਾਰਟਿਸਿਪੇਸ਼ਨ ਦੇਖਣ ਨੂੰ ਮਿਲਦੀ ਹੈ, ਕਾਰਸ ਦੇ ਵਿੱਚ ਘੱਟ ਪਾਰਟਿਸਿਪੇਸ਼ਨ ਦੇਖਣ ਨੂੰ ਮਿਲਦੀ ਹੈ, ਜਾਂ ਪੂਰਾ ਪਾਰਟਿਸਿਪੇਸ਼ਨ ਕਿਸ ਕਿਸਮ ਦੀ ਦੇਖਣ ਨੂੰ ਮਿਲਦੀ ਹੈ bikes ਦੀ ਕੈਟਾਗਰੀ ਵਿੱਚ, ਕਾਰਸ ਦੀ ਕੈਟਾਗਰੀ ਵਿੱਚ, ਉਹ ਐਕਸਪਲੇਨ ਕਰੋ।
bikes ਵਿੱਚ ਹਮੇਸ਼ਾ ਹੀ ਪਪੂਲੈਰਿਟੀ chandigarh ਦੀ ਜ਼ਿਆਦਾ ਰਹੀ ਹੈ। chandigarh ਦਾ ਜਿਹੜਾ ਆਮ ਬੰਦਾ ਹੈ ਉਹ ਬਾਈਕਰ, ਮਤਲਬ ਉਹਨੂੰ bikes ਦਾ ਬਹੁਤ ਜ਼ਿਆਦਾ ਸ਼ੌਕ ਹੈ। ਨੰਬਰ 2, ਉਹਦੇ 'ਚ ਇੰਨਾ ਜ਼ਿਆਦਾ ਉਹ ਐਕਸਪੈਂਸਿਵ ਨਹੀਂ ਹੈ ਹੌਬੀ ਜਿੰਨੀ ਕਾਰ ਮੇਨਟੇਨ ਕਰਨ ਲਈ ਪੈਸੇ ਲੱਗਦੇ ਆ ਤੇ ਐਕਸਪੈਂਸਸ ਲੱਗਦੇ ਨੇ। ਇਸ ਲਈ bikes ਦਾ ਹਮੇਸ਼ਾ ਹੀ ਰਿਸਪੌਂਸ ਬਹੁਤ ਵਧੀਆ ਰਹਿੰਦਾ। ਸਾਨੂੰ 15 ਦਿਨ ਪਹਿਲਾਂ ਐਂਟਰੀ ਬੰਦ ਕਰਨੀ ਪੈ ਜਾਂਦੀ ਹੈ। ਤੇ ਆਟੋ ਵਿੱਚ ਕਿਉਂਕਿ ਉਹ ਲਿਮਿਟਿਡ ਹੈ ਇੱਥੇ ਦੇ ਰਿਸੋਰਸਸ, ਸੋ ਮੋਸਟਲੀ ਡਰਾਈਵਰਸ ਜਿਹੜੇ ਆ ਉਹ ਦਿੱਲੀ ਤੋਂ, ਬੈਂਗਲੌਰ ਤੋਂ, ਚੇਨਈ ਤੋਂ, ਬਾਹਰੋਂ ਵੀ ਆਉਂਦੇ ਨੇ। chandigarh ਤਾਂ ਸਾਡਾ ਡੋਮੀਨੇਟਡ ਹੈ ਵਿਦ the local class, ਬਲਕਿ ਇੰਨਾ ਜ਼ਿਆਦਾ ਡੋਮੀਨੇਟਡ ਹੈ ਕਿ ਸਾਨੂੰ ਇੱਕ ਅਲੱਗ ਕੈਟੇਗਰੀ ਬਣਾਉਣੀ ਪਈ ਫॉर ਲੋਕਲ chandigarh ਗਾਇਸ, ਵੀ ਉਹ ਕਹਿੰਦੇ ਵੀ ਇਹ ਸਾਨੂੰ ਵੀ ਚਾਂਸ ਹੈ ਤੇ we have a different category for them.
ਤੇ ਕਿਹੜੇ-ਕਿਹੜੇ ਰੈਨਾਊਂਡ ਰੈਲੀ ਡਰਾਈਵਰਸ ਇੱਥੇ ਪਾਰਟਿਸਿਪੇਟ ਕਰਨ ਆਏ ਹੋਏ ਆ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਇੰਡੀਆ ਦੇ ਸਾਰੇ ਬੈਸਟ ਆਏ ਹੋਏ ਨੇ ਜੀ। ਰਾਹੁਲ ਇੱਕ ਸਾਡੇ ਡਰਾਈਵਰ ਨੇ, ਉਹ ਹੀ is from Bangalore, ਉਹ ਇੰਡੀਆ ਦੇ ਸਭ ਤੋਂ ਸਕਸੈਸਫੁਲ ਤੇ ਟੈਕਨੀਕਲ ਡਰਾਈਵਰ ਮੰਨੇ ਗਏ ਨੇ। Then ਸਾਡੇ ਕੋਲ ਫਿਲ ਮਥਾਉਸ ਹੈ, ਸੰਜੇ ਸਿਕੰਦ ਨੇ ਫਰੋਮ ਸਿਕੰਦ ਰੈਲਿੰਗ, ਅਨਿਲ ਵਾਡੀਆ ਨੇ, ਹਰਪ੍ਰੀਤ ਬਾਵਾ ਆਏ ਹੋਏ ਨੇ, ਹਰਵਿੰਦਰ ਭੋਲਾ ਨੇ, ਰੋਬੀ ਬਵਾਲ ਨੇ। ਮਤਲਬ ਸਾਰੇ ਜਿਹੜੇ ਟੌਪ ਨਾਮ ਹੈਗੇ ਇੰਡੀਆ ਦੇ, ਉਹ ਸਾਡੇ 'ਚ ਪਾਰਟਿਸਿਪੇਟ ਕਰ ਰਹੇ ਨੇ। ਜੇ ਅਸੀਂ bikes ਦੀ ਗੱਲ ਕਰੀਏ ਤਾਂ ਮੋਹਿਤ ਵਰਮਾ, ਆਪਣਾ ਰਾਜਨ ਸਿੱਧੂ, ਕੋਈ ਵੀ ਜਿਹੜੇ ਵੀ ਮੇਨ ਬਾਈਕਰਸ ਹੈ, everybody is here.
Team Chandigarh adventure sports constantly ਐਸੀਆਂ ਰੈਲੀਜ਼ ਕਰਵਾਉਂਦੀ ਰਹਿੰਦੀ ਹੈ, ਐਸੇ ਇਵੈਂਟਸ ਕਰਵਾਉਂਦੀ ਰਹਿੰਦੀ ਹੈ, ਤਾਂ ਤੁਹਾਡੇ ਲਈ ਇਹ ਸਾਰੀਆਂ ਰੈਲੀਜ਼ ਮੈਨੇਜ ਕਰਨਾ, ਐਸੇ ਇਵੈਂਟਸ ਮੈਨੇਜ ਕਰਨਾ ਤੇ ਆਰਗੇਨਾਈਜ਼ ਕਰਨਾ ਕਿੰਨਾ ਡਿਫਿਕਲਟ ਰਹਿੰਦਾ ਜਾਂ ਕਿੰਨਾ ਈਜ਼ੀ ਰਹਿੰਦਾ, ਉਹਦੇ ਬਾਰੇ ਦੱਸੋ।
ਐਕਚੁਅਲੀ ਇਹ ਜ਼ਿਆਦਾ ਹੌਬੀ ਹੈ, ਕਿਉਂਕਿ ਅਸੀਂ ਪਹਿਲਾਂ ਕਾਰ ਰੈਲੀਜ਼ ਸੀਗੇ ਤੇ ਅਸੀਂ ਦੇਖਿਆ ਸੀ ਵੀ ਲੋਕਾਂ ਨੂੰ ਕੀ ਪ੍ਰੋਬਲਮਸ ਆਉਂਦੀਆਂ ਨੇ, ਵੀ ਕੀ ਕਿਉਂ ਕਰਕੇ ਇੱਕ ਰੈਲੀ ਡਰਾਈਵਰ ਜਿਹੜਾ ਉਹ ਅੱਗੇ ਮੈਚੁਰ ਨਹੀਂ ਕਰਦਾ ਤੇ chandigarh ਰੀਜਨ ਦਾ ਨਹੀਂ ਜਾਂਦਾ। ਇਸੇ ਵਾਸਤੇ ਇਹ ਕਲੱਬ ਖੋਲ੍ਹਿਆ ਗਿਆ ਸੀ। ਇਹਦਾ ਕੋਈ ਪ੍ਰੋਫਿਟ ਓਰੀਐਂਟਡ ਜਾਂ ਪ੍ਰੋਫਿਟ ਮੋਟਿਵ ਨਹੀਂ ਹੈ। ਸਾਡੇ ਸਾਰਿਆਂ ਦੇ ਆਪਣੇ ਆਪਣੇ ਹੋਰ ਕੰਮ ਨੇ। ਅਸੀਂ ਇਹ ਹੌਬੀ ਲਈ ਤੇ ਡਰਾਈਵਰ ਨੂੰ ਪ੍ਰਮੋਟ ਕਰਨ ਲਈ ਸਿਰਫ ਕਰਦੇ ਹਾਂ। That is why ਸਾਡਾ ਜਿਹੜਾ ਇਹ ਕਲੱਬ ਹੈ ਬਹੁਤ ਜ਼ਿਆਦਾ ਪਪੂਲਰ ਹੈ, ਕਿਉਂਕਿ ਇਹਦੇ ਵਿੱਚ ਕਮਰਸ਼ੀਅਲ ਐਂਗਲ ਕੋਈ ਨਹੀਂ ਹੈ।
ਤੇ ਗੁਰਪ੍ਰੀਤ ਜੀ, ਹੁਣ ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹਾਂਗੇ ਇਸ ਇਵੈਂਟ ਨੂੰ ਲੈ ਕੇ, ਕੀ ਲੱਗਦਾ ਇਵੈਂਟ ਸਕਸੈਸਫੁਲ ਹੈ?
ਇਵੈਂਟ ਸੁਪਰ ਸਕਸੈਸਫੁਲ ਹੈ ਜੀ। ਮਤਲਬ 240 races in a day is a record. ਮਤਲਬ ਮੇਰੇ ਹਿਸਾਬ ਨਾਲ ਨਹੀਂ ਅਜੇ ਤੱਕ ਕੋਈ ਇੱਥੇ ਇਵੈਂਟ ਇੰਡੀਆ 'ਚ ਤਾਂ ਨਹੀਂ ਹੋਇਆ ਹੋਣਾ।
ਤੇ ਹੁਣ ਆਉਣ ਵਾਲੇ ਸਮੇਂ 'ਚ ਵੀ ਇਹੀ ਇਵੈਂਟਸ ਲਗਾਤਾਰ ਕਰਵਾਉਂਦੇ ਰਹੋਗੇ, ਬਲਕਿ ਇਹ ਵੀ ਉਮੀਦ ਕੀਤੀ ਜਾ ਸਕਦੀ ਹੈ ਕਿ ਇਸ ਤੋਂ ਜ਼ਿਆਦਾ ਇਵੈਂਟਸ ਆਰਗੇਨਾਈਜ਼ ਕੀਤੇ ਜਾਣਗੇ ਤੁਹਾਡੀ ਟੀਮ ਵੱਲੋਂ?
ਬਿਲਕੁਲ ਸਰ, ਬਿਲਕੁਲ। ਸਾਡਾ ਮਕਸਦ ਇਹ ਹੈਗਾ ਕਿ ਅਸੀਂ ਕਿਸੇ ਤਰੀਕੇ ਜੇ ਰੈਵਨਿਊ ਵੀ ਇਕੱਠਾ ਕਰਦੇ ਹਾਂ ਤਾਂ ਅੱਗੇ ਕਿਸੇ ਬਡਿੰਗ ਡਰਾਈਵਰ ਨੂੰ ਵੱਡੀ ਰੈਲੀ ਵਿੱਚ ਸਪਾਂਸਰ ਕਰੀਏ, ਤਾਂ ਕਿ ਉਹਨੂੰ ਚਾਂਸ ਮਿਲੇ ਪਰਫਾਰਮ ਕਰਨ ਦਾ, ਸਿਰਫ ਇਸ ਕਰਕੇ ਨਾ ਪਿੱਛੇ ਰਹਿ ਜਾਏ ਵੀ ਉਹਦੇ ਕੋਲ ਫੰਡਸ ਨਹੀਂ ਸੀਗੇ ਜਾਂ ਉਹਦੇ ਕੋਲ ਮਸ਼ੀਨ ਨਹੀਂ ਸੀ। ਤੇ ਉਹੀ ਕਰ ਰਹੇ ਹਾਂ ਜੀ, we are working on it.
ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਅਸੀਂ ਵੀ ਆਪਣੀਆਂ ਬੈਸਟ ਵਿਸ਼ੇਸ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਐਸੀਆਂ ਰੈਲੀਜ਼ ਆਰਗੇਨਾਈਜ਼ ਕਰਦੇ ਰਹੋ।
Thank you sir, thank you so much, thank you.
ਤਾਂ ਇਹ ਸੀ ਗੁਰਪ੍ਰੀਤ ਔਲਖ ਅਤੇ ਗੁਰਪ੍ਰੀਤ ਔਲਖ ਦਾ ਕਹਿਣਾ ਹੈ ਕਿ ਇਵੈਂਟ ਪੂਰਾ ਬਹੁਤ ਸਕਸੈਸਫੁਲ ਰਿਹਾ ਤੇ ਉਹ ਉਮੀਦ ਕਰ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦੇ ਕਰਵਾਏ ਗਏ ਇਵੈਂਟਸ ਇਸੇ ਤਰ੍ਹਾਂ ਸਕਸੈਸਫੁਲ ਰਹਿਣਗੇ। Parvez Sandhu, ABP News, Chandigarh.